मोहित कुंद्रा जी हाँ जी हाँ जी अ बहुत ही ज्यादा खुशी की गल है जी जिस चीज़ का इंतजार अस छोके कर तो बड़ा भागा देना कि अज शुरुआत हुई है और यह सांस साहब की दुकान तो बासमती पंद्रह सौ नौ अई है जिंद खुली बोली कराई गई है जी रेट पच्ची सौ कवंजा के ਪੇੜੀ ਵੀ ਕੀ ਹੈ ਜੀ ਪਹਿਲਾਂ ਕਿੰਨਾ ਰੇਟ ਤੇ ਸੀ ਇਸ ਵਾਰੋਂ ਮੰਦੀ ਦਾ ਕਾਰਨ ਕੀ ਹੈ ਜੀ ਬਸ ਪਿਛਲੀ ਵਾਰ ਮੰਦੇ ਦਾ ਕਾਰਨ ਕੁਝ ਜੋ ਜੋ ਜਿੰਨੇ ਵੀ ਸਾਡੇ ਬਾਸਮਤੀ ਵਾਲੇ ਵੀਰ ਨੇ ਇਹਨਾਂ ਨੂੰ ਸ਼ਾਇਦ ਮੇਰੇ ਖਿਆਲ ਤੋਂ ਐਕਸਪੋਰਟ ਦੀ ਪ੍ਰੋਬਲਮ ਕਾਫੀ ਆਈ ਹੋਇਆ ਸਰਕਾਰ ਦੀਆਂ ਜੋ ਨੀਤੀਆਂ ਨੇ ਉਹਨਾਂ ਦਾ ਫਰਕ ਫਸਲਾਂ ਤੇ ਵੀ ਦਿਖਣ ਨੂੰ ਮਿਲੂਗਾ ਇਹ ਤਾਂ ਤੁਸੀਂ ਬਾਸਮਤੀ ਦੇ ਦੀ ਸ਼ੁਰੂਆਤ ਆ ਇਹਦਾ ਗੱਗ ਜਾ ਕੇ ਮੇਰਾ ਖਿਆਲ ਹੋਰ ਵੀ ਮੰਦੀ ਆ ਸਕਦੀ ਹੈ ਕਿਉਂਕਿ ਜਿਵੇਂ ਜਿਵੇਂ ਕੁਮੰਤਰੀ ਜੇ ਜੋ ਸਾਡਾ ਇੰਟਰਨੈਸ਼ਨਲ ਮਾਰਕੀਟ ਆ ਉਹਦੇ ਵਿੱਚ ਬਾਸਮਤੀ ਬਹੁਤ ਮੰਦੀ ਜਾ ਰਹੀ ਹੈ ਜੀ ਉਹਦੇ ਕਰਕੇ ਇਸ ਵਾਰ ਹਰੇਕ ਮੇਰਾ ਜੋ ਮੇਰਾ ਆਬਾ ਜੋ ਮੈਨੂੰ ਲੱਗ ਰਿਹਾ ਹੈ ਕਿ ਆਉਣ ਵਾਲੀਆਂ ਫਸਲਾਂ ਨੂੰ ਦਿੱਕਤ ਆਉਗੀ। ਇਹ ਸਿੱਧੀ ਬਜਾਈ ਸੀ। ਇਹ ਸਿੱਧੀ ਬਜਾਈ ਸੀ ਜੀ। 맞 ਜੀ। ਮੰਡੀ ਨੂੰ ਲੈ ਕੇ ਕਿਦਾਂ ਦਾ ਪ੍ਰਬੰਧ ਹੈ ਹੁਣ ਤੁਹਾਡਾ? ਮੰਡੀ ਨੂੰ ਲੈ ਕੇ ਜੀ ਅੱਜ ਸ਼ੁਰੂਆਤ ਹੋਈ ਆ ਮੰਡੀ ਨੂੰ ਲੈ ਕੇ ਯੂਨੀਅਨ ਤਾਂ ਹਮੇਸ਼ਾ ਪੱਬਾ ਭਾਰ ਹੁੰਦੀਆਂ ਨੇ। ਪ੍ਰਬੰਧ ਤਾਂ ਸਰਕਾਰਾਂ ਦੇ ਹੁੰਦੇ ਆ ਤਾਂ ਸਾਡੀ ਸੈਕਟੀ ਸਾਹਿਬ ਨਾਲ ਪਿਛਲੇ ਹਫ਼ਤੇ ਮੀਟਿੰਗ ਹੋਈ ਆ। ਜੋ ਜੋ ਕੁਝ ਸਾਡੀਆਂ ਸਾਨੂੰ ਕਮੀਆਂ ਪੇਸ਼ੀਆਂ ਲੱਗਦੀਆਂ ਸੀ ਜੀ ਦਸੀਆਂ ਤੇ ਕੋਸ਼ਿਸ਼ ਹੈ ਕਿ ਜੋ ਆਉਣ ਵਾਲਾ ਸੀਜ਼ਨ ਆ ਜ਼ਿੰਮੇਵਾਰਾਂ ਲਈ ਸਾਡੇ ਲਈ ਲੇਬਰ ਲਈ ਖੁਸ਼ੀਆਂ ਭਰਿਆ ਆ। ਅੱਜ ਜਾਨੀ ਪਤਾ ਨਹੀਂ। ਹਾਂ ਜੀ ਅੱਜ ਸਾਡੇ ਮਾਛਵਾੜਾ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਦੀ ਹੈ ਉਹ ਪਹਿਲੀ ਢੇਰੀ ਆਈ ਹੈ। ਸਭ ਤੋਂ ਪਹਿਲਾਂ ਤਾਂ ਮੁਬਾਰਕਵਾਦ ਆ ਸਾਰਿਆਂ ਨੂੰ। ਤੇ ਪਰ ਅੱਜ ਜਿਹੜਾ ਰੇਟ ਹੈ ਉਹ ਥੋੜਾ ਜਿਹਾ ਜੇ ਪਿਛਲੀ ਵਾਰ ਨਾਲੋਂ ਕਾਫੀ ਜ਼ਿਆਦਾ ਘਟ ਤਾਗ ਰਿਹਾ। ਤੇ ਸਰਕਾਰ ਤੋਂ ਵੀ ਮੰਗ ਹੈ ਵੀ ਇਹਦੇ ਲਈ ਜ਼ਿੰਮੇਵਾਰਾਂ ਵੱਲ ਖਾਸ ਧਿਆਨ ਦਿੱਤਾ ਜਾਵੇ। ਔਰ ਜਿਹੜੀ ਜ਼ਿੰਮੇਵਾਰਾਂ ਨੂੰ ਅਪੀਲ ਹੈ ਵੀ ਜਿਹੜੀ ਫਸਲ ਹੈ ਉਹ ਪੂਰੀ ਸਕਾ ਕੇ ਮੰਡੀ ਦੇ ਵਿੱਚ ਲੈ ਕੇ ਆਉਣ। ਪਾਸਾ ਘਟ ਰਿਹਾ। ਪਾਸ ਇਸ ਵਾਰ ਕੁਝ ਜਿਹੜੀ ਸ਼ੈੱਲਰ ਇੰਡਸਟਰੀ ਹੈ ਉਹਦੇ ਤੇ ਥੋੜਾ ਜਿਹਾ ਇਸ ਵਾਰ ਪ੍ਰੋਬਲਮ ਆਈ ਹੋਈ ਆ ਉਹਦੇ ਐਕਸਪੋਰਟ ਦੀ ਵੀ ਥੋੜੇ ਜਿਹਾ ਸਰਕਾਰ ਨੇ ਨੀਤੀ ਬੰਦ ਕੀਤੀ ਹੋਈ ਹੈ ਹਜੇ ਉਹ ਪ੍ਰੋਬਲਮ ਹੈਗੀ ਆ ਦੂਜੀ ਖਰੀਦ ਦੇ ਵਿੱਚ ਜਿਆਦਾ ਪ੍ਰੋਬਲਮ ਹੈ ਔਰ ਇੱਕ ਤਰੀਕ ਤੋਂ ਵਿਜੇਕਰ ਵਾਲਾ ਜੀ ਨੇ ਜਿਹੜੇ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੜਤਾਲ ਦਾ ਐਲਾਨ ਕਰ ਦਿੱਤਾ ਵੀ ਇੱਕ ਤਰੀਕ ਤੋਂ ਸਾਰੀਆਂ ਮੰਡੀਆਂ ਜਿਹੜੀਆਂ ਨੇ ਪੰਜਾਬ ਦੀਆਂ ਉਹ ਬੰਦ ਹੋਣਗੀਆਂ ਦੇਖੋ ਕਾਰਨ ਤਾਂ ਇੱਕ ਹੈ ਵੀ ਜਿਹੜੀ ਸ਼ੈੱਲਰ ਇੰਡਸਟਰੀ ਹੈ ਇੱਕ ਤੌਹਤੇ ਬੜੇ ਸੰਕਟ ਦੇ ਤੇ ਜਿਹੜੇ ਗਨਾਮ ਨੇ ਸਾਰੇ ਉੱਪਰੇ ਪੈਲੇ ਜਿਹੜਾ ਅਗਲਾ ਚੌੜਾ ਕਿੱਥੇ ਲਾਉਣਾ ਕਿੱਥੇ ਹੈ ਸ਼ੈੱਲ ਇੰਡਸਟਰੀ ਨੇ ਇਸ ਕਰਕੇ ਸਾਰਾ ਕੁਝ ਜਿਹੜਾ ਹੈਗਾ ਉਹ ਬੰਦ ਹੋਇਆ ਪਿਆ ਤੁਸੀਂ ਆੜਤੀਆਂ ਨੂੰ ਕੀ ਮੰਗ ਕਰਦੇ ਸਾਡੀ ਤਾਂ ਇਹ ਮੰਗਾਂ ਸਰਕਾਰ ਨੂੰ ਵੀ ਜਲਦ ਤੋਂ ਜਲ ਜਿਹੜੀਆਂ ਸ਼ੈੱਲ ਇੰਡਸਟਰੀ ਦੇ ਬੰਗਾਂ ਨੇ ਔਰ ਆੜਤੀਆਂ ਦੇ ਮੰਗਾਂ ਨੇ ਇਹ ਸਾਰੀਆਂ ਨੂੰ ਜਲਦ ਤੋਂ ਜਲ ਹੱਲ ਕਰੇ ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਬੜਾ ਵਧੀਆ ਤਰੀਕੇ ਨਾਲ ਲੱਗੇ ਨਾਂ ਦਾ ਸਹੀ ਬੰਦ ਹਾਂਜੀ ਵਿਕਰਮ ਲੂਥਰਾ ਲక్ష్ਮੀ ਰਾਈਸ ਐਂਡ ਜਨਰਲ ਮਿਲਸ ਮਾਚਿਵੜਾ ਦੇ ਵੱਲੋਂ ਪਹਿਲੀ ਗ੍ਰੀਟਿੰਗ ਹੈ ਜੀ ਦੇਖੋ ਜੀ ਸੀਜ਼ਨ ਸ਼ੁਰੂਆਤ ਹੋਈ ਹੈ ਰੱਬ ਦੇ ਚਰਨਾ ਚ ਬੇਨਤੀ ਕਰਕੇ ਅਰਦਾਸ ਕਰਦੇ ਆਂ ਕਿ ਸਾਰਿਆਂ ਲਈ ਇਹ ਬਹੁਤ ਵਧੀਆ ਸੀਜ਼ਨ ਆਵੇ ਜ਼ਮੀਦਾਰ ਲਈ ਵੀ ਆੜਤੀਆਂ ਲਈ ਵੀ ਤੇ ਸ਼ੈਲਰਾਂ ਲਈ ਵੀ ਪੋਜੀਸ਼ਨ ਥੋੜੀ ਜੀ ਇਸ ਵਾਰ ਜਿਹੜੀ ਕਿ ਐਕਚੁਅਲੀ ਕੀ ਹੈ ਕਿ ਐਕਸਪੋਰਟ ਦੇ ਵਿੱਚ ਕੀ ਹੈ ਕਿ ਮਾਲ ਬਹੁਤ ਜ਼ਿਆਦਾ ਨਹੀਂ ਜਾ ਰਿਹਾ ਘਟ ਜਾ ਰਿਹਾ ਹੈ ਮੈਕਰੋ ਲੈਵਲ ਦੇ ਫੈਕਟਰਸ ਜਿਹੜੇ ਬਹੁਤ ਜ਼ਿਆਦਾ ਇਨਵੋਲਡ ਨੇ ਉਹ ਚ ਕੀ ਹੈ ਕਿ ਇਜ਼ਰਾਈਲ ਹਮਾਸ ਪੈਲੇਸਟਾਈਨ ਦਾ ਜਿਹੜੀ ਲੜਾਈ ਦਾ ਮਾਹੌਲ ਬਣਿਆ ਹੋਇਆ ਉਹਦੇ ਕਰਕੇ ਸਾਡਾ ਰੂਟ ਬੰਦ ਹੋਣ ਕਰਕੇ ਜਿਹੜੇ ਕਿ ਐਕਸਟਰਨਲ ਫੈਕਟਰਸ ਜਿਹੜੇ ਕ੍ਰਾਈਸਿਸ ਨੇ ওভারਹੈਡ ਐਕਸਪੈਂਸੇਜ਼ ਇੰਨੇ ਜ਼ਿਆਦਾ ਵੱਧ ਗਏ ਨੇ ਉਹਦੇ ਕਰਕੇ ਕੀ ਆ ਕੋਈ ਫੜ ਤੇ ਚ ਨਹੀਂ ਆ ਰਿਹਾ ਸੈਕੰਡਲੀ ਬਹੁਤ ਵੱਡਾ ਇੱਕ ਜਿਹੜਾ ਫੈਕਟਰ ਆ ਕਿ ਆਪਣੀ ਜਿਹੜੀ ਗਵਰਨਮੈਂਟ ਨੇ ਇਹਦੇ ਵਿੱਚ ਐਮਈਪ ਮਿਨਿਮਮ ਬੇਸ ਪ੍ਰਾਈਸ ਇੱਕ ਐਕਸਪੋਰਟ ਪ੍ਰਾਈਸ ਰੱਖਿਆ ਆ ਵਿਚ ਇਜ਼ 950 ਡਾਲਰ 950 ਡਾਲਰ ਚ ਇਹ ਮਾਲ ਜਿਹੜੇ ਕੀ ਹੁਣ ਚਾਵਲ ਅਸੀਂ ਪੀੜ ਕੇ ਜਦੋਂ ਬਣਾ ਰਹੇ ਆ 950 ਦੀ ਬ੍ਰੈਕਟ ਚ ਆ ਹੀ ਨਹੀਂ ਰਹੇ ਉਹ ਤੋਂ ਘਟ ਆ ਰਹੇ ਇਸ ਲਈ ਇਹ ਐਕਸਪੋਰਟੇਬਲ ਹੀ ਨਹੀਂ ਰਹੀ ਚੀਜ਼ ਬਿਕਾਜ਼ ਆਫ ਦਾ ਗਵਰਨਮੈਂਟਸ ਪਾਲਿਸੀ ਇਸ ਕਰਕੇ ਸਾਡੀ ਗਵਰਨਮੈਂਟ ਨੂੰ ਬੇਨਤੀ ਹੈ ਅੱਜ ਵੀ ਮੀਟਿੰਗ ਹੈ ਪ੍ਰਲਾਦ ਜੋਸੀ ਜੀ ਜਿਹੜੇ ਆਪਣੇ ਫੂਲ ਮਨਿਸਟਰ ਨੇ ਉਹਨਾਂ ਨਾਲ ਅੱਜ ਵੀ ਮੀਟਿੰਗ ਹੈ ਉਹਨਾਂ ਨੂੰ ਪੰਜਾਬ ਤੇ ਹਰਿਆਣਾ ਦੇ ਜਿਹੜੇ ਰਾਈਸ ਮਿਲਰ ਐਸੋਸੀਏਸ਼ਨ ਐ ਐਕਸਪੋਰਟ ਜਿਹੜਾ ਕੌਂਸਲ ਹੈ ਉਹਨਾਂ ਨੇ ਇਹੀ ਕਿਹਾ ਕਿ ਇਹਨੂੰ ਜਿਹੜਾ ਹੈ 800 ਡਾਲਰ ਤੇ ਜਾਂ 750 ਡਾਲਰ ਤੇ ਕੀਤਾ ਜਾਵੇ ਜਿੱਦਾਂ ਕਿ ਸਾਡਾ ਜਿਹੜਾ ਮੇਨ ਕੰਪੀਟੀਟਰ ਪਾਕਿਸਤਾਨ ਹੈ ਉਹਨਾਂ ਦੀ ਜਿਹੜੀ ਐਮਈਪੀ ਆ ਉਹ ਦੈਟ ਇਜ਼ 7 700 ਡਾਲਰ ਤੇ ਉਹਨਾਂ ਕੋਲ ਜਿਹੜਾ ਕੀ ਹੈ ਸ਼ੇਅਰ ਐਕਸਪੋਰਟ ਦਾ ਵੱਧ ਰਿਹਾ ਸਾਡਾ ਐਕਸਪੋਰਟ ਦਾ ਸ਼ੇਅਰ ਜਿਹੜਾ ਉਸ ਕਰਕੇ ਘਟ ਰਿਹਾ ਸੋ ਇਹ ਗਵਰਨਮੈਂਟ ਨੂੰ ਪੀਲ ਹੈ ਗਵਰਨਮੈਂਟ ਦੀ ਪਾਲਿਸੀ ਹੈ ਅਸੀਂ ਤਾਂ ਇਹੀ ਹੋਪ ਕਰਾਂਗੇ ਕਿ ਆਉਣ ਵਾਲੇ ਸਮੇਂ ਚ ਐਮਈਪ ਜਿਹੜੀ ਹੈ ਘਟੇਗੀ ਉਹਦੇ ਨਾਲ ਕੰਮ ਚੱਲਣ ਦੀ ਅਸੀਂ ਉਮੀਦ ਰੱਖਦੇ ਆਂ ਬਾਸਤੀ ਡਿਮਾਂਡ ਨਹੀਂ ਆ ਬਾਸਮਤੀ ਦੀ ਇਸ ਬਸਤ ਦੇਖੋ ਡੋਮੈਸਟਿਕ ਕੰਜ਼ਮਪਸ਼ਨ ਜਿਹੜੀ ਸਿਰਫ 40% ਹੈ ਜੀ ਸਾਰਾ ਇਹ ਮੇਨ ਐਕਸਪੋਰਟ ਓਰੀਐਂਟਡ ਬਿਜ਼ਨਸ ਹੈ ਸਾਰਾ ਟ੍ਰੇਡ ਹੀ ਡਿਪੈਂਡੈਂਟ ਓਨ ਜੇ ਟੈਕਸਪੋਰਟ ਨਹੀਂ ਹੁੰਦੇ ਤਾਂ ਭਾਰਤ ਨੂੰ ਸ਼ਾਰ ਨਹੀਂ ਆਏਗਾ ਨਹੀਂ ਜੀ ਇੱਕ ਤਾਂ ਜਿਹੜਾ ਆ ਸੀਜ਼ਫਾਇਰ ਹੋਵੇ ਪੀਸ ਹੋਵੇ ਜਿਹੜੀ ਸਾਡੀ ਇੰਟਰਨੈਸ਼ਨਲ ਮਾਰਕੀਟ ਆ ਜਿਹੜਾ ਸਾਡਾ ਰੂਟ ਆ ਰੈਡ ਸੀ ਆ ਉਹ ਕੰਟੇਨਰਸ ਜਾਣ ਲੱਗ ਜਾਂਦੇ ਐਮਈਪੀ ਆ ਜਿਹੜੀ ਕਿ ਪ੍ਰਾਈਸਿਸ ਜੜੀਆਂ ਨੇ ਉਹ ਐਮਈਪੀ ਘਟੇ ਇਹਦੇ ਨਾਲ ਬਹੁਤ ਹੱਦ ਤੱਕ ਬਹੁਤ ਸਹੀ ਹੋ ਜਾਏਗਾ ਤੇ ਜ਼ਮੀਨਦਾਰ ਦੀ ਜਿਹੜੀ ਫਸਲ ਹੈ ਸਹੀ ਰੇਟ ਤੇ ਵਿਕੇਗੀ ਸਤਿਕਾਰਯੋਗ ਇਹ ਸੰਵਾਲਾ ਸ਼ਹਿਰ ਤੋਂ ਆਏ ਗੁਰਜੋਤ ਸਿੰਘ ਸੰਵਾਲਾ ਨੰਬਰਦਾਰ ਜੀ ਫਸਲ ਵਿੱਚੋਂ ਆਇਓ ਕਿਦਾਂ ਭਾ ਲੱਗੇ ਭਾ ਠੀਕ ਆ ਜੀ ਪਿਛਲੇ ਸਾਲ ਨਾਲੋਂ ਬਹੁਤ ਮੰਦਾ ਹੈ ਪਿਛਲੇ ਸਾਲ ਮੈਂ 3300 ਨੂੰ ਵੇਚ ਕੇ ਗਿਆ ਇੱਥੇ ਐਸੀ ਮੰਡੀ ਦੇ ਵਿੱਚ ਇਹ ਕਿ ਬਹੁਤ ਝਾੜ ਵੀ ਕੀ ਨਿਕਲੇ ਉਹ ਬਹੁਤ ਹੈ ਝਾੜ ਝਾੜ ਟੈਂਪਰੇਚਰ ਹਾਈ ਕਰਕੇ ਥੋੜਾ ਝਾੜ ਦਾ ਫਰਕ ਹੈ ਇਸ ਵਾਰ ਝਾੜ ਘੱਟ ਝਾੜ ਘੱਟ ਨਿਕਲ ਰਿਹਾ ਬਾ ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਸੀ ਸਰਕਾਰ ਨੂੰ ਮੰਗ ਇਹ ਹੈ ਵੀ ਸਰਕਾਰ ਕਹਿੰਦੀ ਹੈ ਫਸਲਾਂ ਦੇ ਬਦਲ ਕਰੋ ਬਦਲ ਕਰੋ ਝੋਨੇ ਦਾ ਘੱਟ ਪਾਣੀ ਵਾਲੀਆਂ ਫਸਲਾਂ ਬੀਜੋ ਜਦ ਹੁਣ ਇਹਦਾ ਰੇਟ ਇੰਨੀ ਹੋਊਗਾ ਤਾਂ ਜ਼ਿਮੀਂਦਾਰ ਕੀ ਹੋਰ ਬੀਜੂਗਾ ਦੂਸਰੀ ਫਸਲ ਕੀ ਬੀਜੂਗਾ ਆਮ ਪਰਮਲ ਚੋਂ ਨਹੀਂ ਲਾਊਗਾ ਜ਼ਿਮੀਂਦਾਰ ਬਸ ਵਜਾਈ ਅਸੀਂ ਸਿੱਧੀ ਵਜਾਈ ਕਰੀ ਅਸੀਂ ਪਾਣੀ ਦੀ ਬਚਤ ਕਾਫੀ ਹੋਈ ਹੈ ਜੀ ਪਾਣੀ ਦੀ ਬਚਤ ਕਾਫੀ ਹੋਈ ਹੈ ਪਰ ਟੈਂਪਰੇਚਰ ਹਾਈ ਰਹਿਣ ਕਰਕੇ ਥੋੜਾ ਪ੍ਰੋਬਲਮ ਟੜ ਕੱਟ ਰਿਹਾ ਟੜ ਕੱਟ ਰਿਹਾ